ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰਗਟ ਮਾਣੂਕੇ ਤੇ ਆਪਣਾ YouTube channel Manuke Radiopoint। ਇੱਥੇ ਇਹ ਰੋਡ ਦੇ ਵਿਚਾਲੇ ਖੜਨ ਦਾ ਮਤਲਬ ਅੱਜ ਇਹ ਹੋਇਆ ਕਿ ਇੱਧਰ ਪਿੰਡ ਜਨੇਤਪੁਰਾ ਤੇ ਇੱਧਰ ਲੀਲਾ ਰੋਡ ਤੇ ਖੜੇ ਆ। ਤੇ ਜਦੋਂ ਉੱਧਰੋਂ ਅਸੀਂ ਚੱਲੇ ਤੇ ਮੈਨੂੰ ਬੜਾ ਵਧੀਆ ਮਾਹੌਲ ਲੱਗਾ, ਦੋਨੇ ਪਾਸੇ ਹੀ ਦਰਖਤ ਲੱਗੇ ਹੋਏ ਆ ਤੇ ਆਹ ਵੀ ਪੂਰੀਆਂ ਲਾਈਨਾਂ ਲੱਗੀਆਂ ਹੋਈਆਂ, ਬੜੀ ਠੰਡੀ ਛਾਂ ਹੈ। ਬੜਾ ਜਦੋਂ ਚੱਲਦੇ ਆ ਆਨੰਦ ਆਉਂਦਾ ਇਨ ਧੁੱਪ ਦੇ ਵਿੱਚ, ਜਿਹੜੇ ਦਰਖਤ ਆ ਬੜੇ ਵਧੀਆ ਲੱਗਦੇ ਆ। ਤੇ ਇੱਕ ਜਿਹੜੀ ਮੇਨ ਚੀਜ਼ ਖਾਸ ਲੱਗੀ ਤੇ ਇੱਕ ਔਲਿਆਂ ਦਰਖਤ ਲੱਗੇ ਆ, ਤੇ ਇਹ ਵੀਰਾਂ ਨੂੰ ਜਿਹੜੇ ਨੇ ਇੱਥੇ ਲਾਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਇਹਨਾਂ ਨੇ ਕੋਈ ਫਲਦਾਰ ਬੂਟੇ ਵੀ ਲਾਏ। ਤਕਰੀਬਨ ਜਨੇਤਪੁਰੇ ਤੋਂ ਲੈ ਕੇ ਆਹ ਇੱਧਰ ਲਾਸਟ ਪਿੰਡ ਕਿਹੜਾ ਆਉਂਦਾ ਲੀਲਾਂ ਤੱਕ, ਇਹ ਲੱਗੇ ਪਏ ਆ ਦਰਖਤ ਔਲਿਆਂ ਦੇ। ਜਾਣੀ ਕਹਿਣ ਦਾ ਮਤਲਬ ਵੀ ਦੂਜੇ ਬੂਟਿਆਂ ਦੇ ਨਾਲ ਜਿਹੜੇ ਆਮ ਖੇਤਾਂ ਦੇ ਲਾਗੇ ਲਾਗੇ ਲੱਗੇ ਹੋਏ ਆ, ਔਲਿਆਂ ਦੇ ਬੂਟੇ ਵੀ ਲਾਏ ਹੋਏ ਆ। ਤੇ ਫਲਦਾਰ ਬੂਟੇ ਸਾਨੂੰ ਆਕਸੀਜਨ ਦਿੰਦੇ, ਫਲ ਦਿੰਦੇ ਆ, ਇਹ ਵੀ ਬਹੁਤ ਜ਼ਰੂਰੀ ਹੈ। ਤੇ ਜੇ ਉਹ ਬਾਹਰਲੇ ਸਟੇਟਾਂ ਸਾਨੂੰ ਔਲਾ ਆਉਂਦਾ ਤੇ ਸਾਡੇ ਜੇ ਆਮ ਹੀ ਜਿਵੇਂ ਇਹ ਦਰਖਤ ਲੱਗੇ ਹੋਏ ਆ, ਇੱਥੇ ਲੱਗੇ ਹੋਣ ਤਾਂ ਸਾਨੂੰ ਬਹੁਤ ਵਧੀਆ, ਤੇ ਫਲ ਵੀ ਮਿਲਦਾ ਸਾਨੂੰ ਤੇ ਛਾਂ ਵੀ ਮਿਲਦੀ ਹੈ ਤੇ ਬੂਟੇ ਸਾਨੂੰ ਆਕਸੀਜਨ ਦਿੰਦੇ ਆ ਤੇ ਬੜਾ ਇਹ ਪ੍ਰਕਿਰਤਿਕ ਮਾਹੌਲ ਹੈ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਵਧੀਆ ਲੱਗਾ ਮੈਨੂੰ ਇਹ ਪਿੰਡ ਵਾਲਿਆਂ ਦਾ, ਜਨੇਤਪੁਰੇ ਤੋਂ ਲੈ ਕੇ ਲੀਲਾਂ ਤੱਕ ਜਿਹੜੇ ਔਲਿਆਂ ਦੇ ਬੂਟੇ ਲਾਏ, ਨਾਲ ਫਲਾਂ ਦੇ ਬੂਟੇ ਲਾਏ, ਨਾਲ ਸਾਰੇ ਹੀ ਬੂਟੇ ਲੱਗੇ ਹੋਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰਗਟ ਮਾਣੂਕੇ ਤੇ ਆਪਣਾ YouTube channel Manuke Radiopoint।